ਰਾਗੁ ਆਸਾ ਮਹਲਾ ਪੰਜਵਾਂ ਘਰ 13ਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ। ਰਹਾਉ। ਮਹਾ ਬਿਖਾਦੀ ਦੁਸ਼ਟ ਪਾਦੀ ਤੇ ਪੁਨੀਤ ਸੰਘਾਰੇ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ। ਕੋਇ ਨ ਜਾਣੈ ਕੋਇ ਨ ਮਾਨੈ ਸੇ ਪ੍ਰਗਟ ਹਰਿ ਦੁਆਰੇ। ਕਵਣ ਉਪਮਾ ਦੇਉ ਕਵਣ ਬਡਾਈ ਨਾਨਕ ਖਿਨਿ ਖਿਨਿ ਵਾਰੇ। ਆਸਾ ਮਹਲਾ ਪੰਜਵਾਂ। ਬਾਵਰ ਸੋਇ ਰਹੇ। ਰਹਾਉ। ਮੋਹ ਕੁਟੰਬ ਵਿਖੇ ਰਸ ਮਾਤੇ ਮਿਥਿਆ ਗਹਿਣ ਗਹੇ। ਮਿਥਨ ਮਨੋਰਥ ਸੁਪਨ ਅਨੰਦ ਉਲਾਸ ਮਨਮੁਖ ਸਤਿ ਕਹੇ। ਅੰਮ੍ਰਿਤ ਨਾਮ ਪਦਾਰਥ ਸੰਗੇ ਤਿਲ ਭਰ ਮਰਮ ਨ ਲਹੇ। ਕਰ ਕਿਰਪਾ ਰਾਖੇ ਸਤਸੰਗੇ ਨਾਨਕ ਸਰਣ ਆਹੇ। ਆਸਾ ਮਹਲਾ ਪੰਜਵਾਂ। ਤ੍ਰਿਪਦੇ ਓਹਾ ਪ੍ਰੇਮ ਪਿਰੀ। ਰਹਾਉ। ਕਨਿਕ ਮਾਣਿਕ ਗਜ ਮੋਤੀਅਨ ਲਾਲਨ ਨਹਿ ਨਹਿ ਨਹੀਂ। ਰਾਜ ਨ ਭਾਗ ਨ ਹੁਕਮ ਨ ਸਾਧਨ ਕਿਛ ਕਿਛ ਨ ਚਾਹੀ। ਚਰਨਨ ਸਰਨਨ ਸੰਤਨ ਬੰਦਨ ਸੁਖੋ ਸੁਖ ਪਾਹੀ। ਨਾਨਕ ਤਪਤ ਹਰੀ ਮਿਲੇ ਪ੍ਰੇਮ ਪਿਰੀ। ਆਸਾ ਮਹਲਾ ਪੰਜਵਾਂ। ਗੁਰੇ ਦਿਖਾਇਓ ਲੋਇਨ। ਰਹਾਉ। ਈਤੈ ਊਤੈ ਘਟ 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 ਤੂਹੀ ਤੂਹੀ ਮੋਹਿਨਾ। ਕਾਰਨ ਕਰਨਾ ਧਾਰਨ ਧਰਨਾ ਏਕੈ ਏਕੈ ਸੋਹਿਨਾ। ਸੰਤਨ ਪਰਸਨ ਬਲਿਹਾਰੀ ਦਰਸ਼ਨ ਨਾਨਕ ਸੁਖ ਸੁਖ ਸੋਇਨਾ। ਆਸਾ ਮਹਲਾ ਪੰਜਵਾਂ। ਹਰਿ ਹਰਿ ਨਾਮ ਅਮੋਲਾ ਉਹ ਸਹਿਜ ਸੁਹੇਲਾ। ਰਹਾਉ। ਸੰਗ ਸਹਾਈ ਛੋਡਿ ਨ ਜਾਈ ਉਹ ਅਗਮ ਅਤੋਲਾ। ਪ੍ਰੀਤਮ ਭਾਈ ਬਾਪ ਮੋਰੋ ਭਾਈ ਮਾਈ ਭਗਤਨ ਕਾ ਓਲਾ। ਅਲਖ ਲਖਾਇਆ ਗੁਰ ਤੇ ਪਾਇਆ ਨਾਨਕ ਇਹੋ ਹਰਿ ਕਾ ਚੋਲਾ। ਆਸਾ ਮਹਲਾ ਪੰਜਵਾਂ। ਆਪਣੀ ਭਗਤ ਨਿਬਾਹੇ ਠਾਕੁਰ ਆਇਓ ਆਹ। ਰਹਾਉ। ਨਾਮ ਪਦਾਰਥ ਹੋਏ ਸਕਾਰਤ ਹਿਰਦੇ ਚਰਨ ਬਸਾਏ। ਇਹ ਮੁਕਤਾ ਇਹ ਜੁਗਤਾ ਰਾਖੋ ਸੰਤ ਸੰਗਾਹ। ਨਾਮ ਧਿਆਵੋ ਸਹਿਜ ਸਮਾਉ ਨਾਨਕ ਹਰਿ ਗੁਣ ਗਾਹੇ। ਆਸਾ ਮਹਲਾ ਪੰਜਵਾਂ। ਠਾਕੁਰ ਚਰਨ ਸੁਹਾਵੇ ਹਰਿ ਸੰਤਨ ਭਾਵੇ। ਰਹਾਉ। ਆਪ ਗਵਾਇਆ ਸੇਵ ਕਮਾਇਆ ਗੁਰ ਗੁਣ ਰਸ ਰਸ ਗਾਵੇ। ਏਕੈ ਆਸਾ ਦਰਸ ਪਿਆਸਾ ਆਨ ਨ ਭਾਵੇ। ਦਇਆ ਤੁਹਾਰੀ ਕਿਆ ਜੰਤ ਵਿਚਾਰੀ ਨਾਨਕ ਬਲ ਬਲ ਜਾਵੇ। ਆਸਾ ਮਹਲਾ ਪੰਜਵਾਂ। ਏਕ ਸਿਮਰ ਮਨ ਮਾਹੀ। ਰਹਾਉ। ਨਾਮ ਧਿਆਵੋ ਹਿਰਦੇ ਬਸਾਵੋ ਤਿਸ ਬਿਨ ਕੋ ਨਾਹੀ। ਪ੍ਰਭ ਸਰਨੀ ਆਈਏ ਸਰਬ ਫਲ ਪਾਈਏ ਸਗਲੇ ਦੁਖ ਜਾਹੀ। ਜੀਅਨ ਕੋ ਦਾਤਾ ਪੁਰਖ ਬਿਧਾਤਾ ਨਾਨਕ ਘਟ ਘਟ ਆਹੀ। ਆਸਾ ਮਹਲਾ ਪੰਜਵਾਂ। ਹਰਿ ਬਿਸਰਤ ਸੋ ਮੂਆ। ਰਹਾਉ। ਨਾਮ ਧਿਆਵੇ ਸਰਬ ਫਲ ਪਾਵੇ ਸੋ ਜਨ ਸੁਖੀਆ ਹੂਆ। ਰਾਜ ਕਮਾਵੇ ਹਉ ਕਰਮ ਕਮਾਵੇ ਬਾਧਿਓ ਨਲੀਨੀ ਭਰਮ ਸੂਆ। ਕਹੋ ਨਾਨਕ ਜਿ ਸਤਿਗੁਰ ਭੇਟਿਆ ਸੋ ਜਨ ਨਿਹਚਲ ਥੀਆ।
ਆਸਾ ਮਹਲਾ ਪੰਜਵਾਂ। ਘਰ 14ਵਾਂ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਉਹ ਨੇਹੁ ਨਿਵੇਲਾ ਆਪਣੇ ਪ੍ਰੀਤਮ ਸਿਉ ਲਾਗ ਰਹੇ। ਰਹਾਉ। ਜੋ ਪ੍ਰਭ ਭਾਵੇ ਜਨਮ ਨ ਆਵੇ। ਹਰਿ ਪ੍ਰੇਮ ਭਗਤ ਹਰਿ ਪ੍ਰੀਤ ਰਚੇ। ਪ੍ਰਭ ਸੰਗ ਮਿਲੀਜੇ ਇਹੋ ਮਨ ਦੀਜੇ। ਨਾਨਕ ਨਾਮ ਮਿਲੇ ਆਪਣੀ ਦਇਆ ਕਰੋ। ਆਸਾ ਮਹਲਾ ਪੰਜਵਾਂ। ਮਿਲ ਰਾਮ ਪਿਆਰੇ ਤੁਮ ਬਿਨ ਧੀਰਜ ਕੋ ਨ ਕਰੇ। ਰਹਾਉ। ਸਿਮਰ ਸ਼ਾਸਤਰ ਬਹੁ ਕਰਮ ਕਮਾਏ। ਪ੍ਰਭ ਤੁਮਰੇ ਦਰਸ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ। ਨਾਨਕ ਸਾਧ ਸਰਨ ਪ੍ਰਭ ਸੰਗ ਵਸੇ। ਆਸਾ ਮਹਲਾ ਪੰਜਵਾਂ। ਘਰ 15ਵਾਂ। ਪੜਤਾਲ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਬਿਕਾਰ ਮਾਇਆ ਮਾਧ ਸੋਇਓ ਸੂਝ ਬੂਝ ਨ ਆਵੇ। ਪਕਰ ਕੇਸ ਜਮ ਉਠਾਰਿਓ ਤਦ ਹੀ ਘਰ ਜਾਵੇ। ਲੋਭ ਵਿਖਿਆ ਬਿਖੇ ਲਾਗੇ। ਹਿਰ ਵਿੱਤ ਚਿਤ ਦੁਹਾਈ। ਖਿਨ ਭੰਗੂਨ ਕੇ ਮਾਨ ਮਾਤੇ ਅਸਰ ਜਾਣੈ ਨਾਹਿ। ਰਹਾਉ। ਬੇਦ ਸਾਸਤਰ ਜਨ ਪੁਕਾਰੇ ਸੁਨੇ ਨਾਹੀ ਡੋਰਾ। ਨਿਪਟ ਬਾਜੀ ਹਾਰ ਮੂਕਾ ਪਛਤਾਇਓ ਪਛਤਾਇਓ ਮਨ ਭੋਰਾ। ਡਾਨ ਸਗਲ ਗੈਰ ਵਜੇ ਭਰਿਆ ਦੀਵਾਨ ਲੇਖੇ ਨਾ ਪਰਿਆ। ਜੈ ਕਾਰਜ ਰਹੇ ਓਹਲਾ ਸੋਇ ਕਾਮ ਨ ਕਰਿਆ। ਐਸੋ ਜਗ ਮੋਹਿ ਗੁਰ ਦਿਖਾਇਓ ਤਉ ਏਕ ਕੀਰਤ ਗਾਇਆ। ਮਾਨ ਧਾਨ ਤਜ ਸਿਆਣਪ ਸ਼ਰਨ ਨਾਨਕ ਆਇਆ। ਆਸਾ ਮਹਲਾ ਪੰਜਵਾਂ। ਵਪਾਰ ਗੋਬਿੰਦ ਨਾਏ ਸਾਧ ਸੰਤ ਮਨਾਏ। ਪ੍ਰਿਯ ਭਾਏ ਗੁਣ ਗਾਏ ਪੰਚ ਨਾਦ ਤੂਰ ਬਜਾਏ। ਰਹਾਉ। ਕਿਰਪਾ ਪਾਏ ਸਹਿਜਾਏ ਦਰਸਾਏ ਅਬ ਰਾਤਿਆ ਗੋਬਿੰਦ ਸਿਉ। ਸੰਤ ਸੇਵ ਪ੍ਰੀਤ ਨਾਥ ਰੰਗ ਲਾਲਨ ਲਾਏ। ਗੁਰ ਗਿਆਨ ਮਨ ਦ੍ਰਿੜਾਏ ਰਹਸਾਇ ਨਹੀਂ ਆਏ। ਸਹਿਜਾਏ ਮਨ ਨਿਧਾਨ ਪਾਏ। ਸਭ ਤਜੀ ਮਨੇ ਕੀ ਕਾਮ ਕਰਾ। ਚਿਰ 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 ਭਇਆ ਮਨ ਬਹੁਤ ਪਿਆਸ ਲਾਗੀ। ਹਰਿ ਦਰਸ਼ਨੁ ਦਿਖਾਵੋ ਮੋਹਿ ਤੁਮ ਬਤਾਵੋ। ਨਾਨਕ ਦੀਨ ਸ਼ਰਨ ਆਏ ਗਲ ਲਾਏ। ਆਸਾ ਮਹਲਾ ਪੰਜਵਾਂ। ਕੋਊ ਬਿਖਮ ਗਾਰ ਤੋਰੇ। ਆਸ ਪਿਆਸ ਧੋ ਮੋਹ ਭਰਮ ਹੀ ਤੇ ਹੋਰੇ। ਰਹਾਉ। ਕਾਮ ਕ੍ਰੋਧ ਲੋਭ ਮਾਨ ਇਹ ਬਿਆਧ ਛੋਰੇ। ਸੰਤ ਸੰਗ ਨਾਮ ਰੰਗ ਗੁਣ ਗੋਬਿੰਦ ਗਾਓ। ਅਨਦਿਨੋ ਪ੍ਰਭ ਧਿਆਵੋ। ਪ੍ਰਭ ਪ੍ਰੀਤ ਭਰਮ ਭੀਤ ਜੀਤ ਮਿਟਾਵੋ। ਨਿਧ ਨਾਮ ਨਾਨਕ ਮੋਰੇ। ਆਸਾ ਮਹਲਾ ਪੰਜਵਾਂ। ਕਾਮ ਕ੍ਰੋਧ ਲੋਭ ਤਿਆਗ ਮਨ ਸਿਮਰ ਗੋਬਿੰਦ।
ਨਾਮ ਹਰਿ ਭਜਨ ਸਫਲ ਕਾਮ। ਰਹਾਉ। ਤਜ ਮਾਨ ਮੋਹ ਵਿਕਾਰ ਮਿਥਿਆ ਜਪ ਰਾਮ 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 ਮਨ ਸੰਤਨਾ ਕੇ ਚਰਨ ਲਾਗ। ਪ੍ਰਭ ਗੋਪਾਲ ਦੀਨ ਦਿਆਲ ਪਤਿਤ ਪਾਵਨ ਪਾਰਬ੍ਰਹਮ ਹਰਿ ਚਰਨ ਸਿਮਰ ਜਾਗ। ਕਰ ਭਗਤ ਨਾਨਕ ਪੂਰਨ ਭਾਗ। ਆਸਾ ਮਹਲਾ ਪੰਜਵਾਂ। ਹਰਖ ਸੋਗ ਬੈਰਾਗ ਅਨੰਦੀ ਖੇਲ ਰੀ ਦਿਖਾਇਓ। ਰਹਾਉ। ਖਿਨਹੂ ਭੈ ਨਿਰਭੈ ਖਿਨਹੂ ਖਿਨਹੂ ਉਠ ਧਾਇਓ। ਖਿਨਹੂ ਰਸ ਭੋਗਣ ਖਿਨਹੂ ਖਿਨਹੂ ਤਜ ਜਾਇਓ। ਖਿਨਹੂ ਜੋਗ ਤਾਪ ਬਹੁ ਪੂਜਾ ਖਿਨਹੂ ਭਰਮਾਇਓ। ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰਿ ਰੰਗ ਲਾਇਓ। ਖਿਨਹੂ ਕਿਰਪਾ ਸਾਧੂ ਸੰਗ ਨਾਨਕ ਹਰਿ ਰੰਗ ਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।